ਨਿਰਮਲ ਜੀ, ਇਹ ਜਿਹੜੇ ਤਿੰਨ ਤੁਸੀਂ ਫੜੇ ਨੇ ਇਹ ਵਿਅਕਤੀ, ਇਹਨਾਂ ਕੋਲੋਂ ਕੀ ਕੁਝ ਬਰਾਮਦ ਹੋਇਆ?
ਇਹਨਾਂ ਦਾ ਜੀ ਮਿਤੀ 8/8 ਨੂੰ ਲਖਵਿੰਦਰ ਸਿੰਘ ਹੈ ਆਪਣਾ ਸੁਪਰਵਾਈਜ਼ਰ ਪਟਿਆਲਾ ਸਰਕਲ ਦਾ, ਟਾਵਰਾਂ ਦਾ। ਉਹਨੇ ਸਾਡੇ ਕੰਪਲੇਂਟ ਦਿੱਤੀ ਸੀ ਵੀ ਸਾਡੇ ਟਾਵਰਾਂ ਤੇ ਵੀ ਗੱਡੀ ਨੰਬਰ HR 70 E 8549 ਗੱਡੀ ਉਹ ਚੋਰੀ ਕਰਨ ਆਏ ਸੀ ਉੱਥੇ ਕਮਾਸਪੁਰ। ਉੱਥੇ ਉਹ ਪੰਜ ਕੋ ਭੱਜ ਗਏ ਅੱਗੇ। ਫਿਰ ਅਸੀਂ ਆ 11 ਤਰੀਕ ਨੂੰ ਫਿਰ ਤਫਤੀਸ਼ ਚ ਬਾਹਰ ਸੀ, ਸਾਨੂੰ ਲਖਵਿੰਦਰ ਸਿੰਘ ਉੱਥੇ ਹਾਜ਼ਰ ਮਿਲਿਆ ਆਪਣੇ ਮੰਡੀ 'ਚ ਟੋਡਰਪੁਰ। ਉਹਨੇ ਦੱਸਿਆ ਵੀ ਇਹ ਚੋਰੀ ਹੋਈ ਸੀ ਟਾਵਰਾਂ ਤੇ, ਇੱਕ ਮਦੈੜੀ ਹੋਈ, ਇੱਕ ਹੋਰ ਪਿੰਡ ਹੋਈ ਸੀ ਸਮਾਨਪੁਰ। ਵੀ ਜੇ ਚੋਰੀ ਕੀਤੀ ਉਹ ਬੰਦੇ ਅੱਜ ਪਟਿਆਲੇ ਤੋਂ ਪਿੰਡ ਦੇ ਵਿੱਚ ਸਮੇਤ ਸਮਾਨ ਦੇ ਨਾਕਾਬੰਦੀ ਕੀਤੀ ਜਾਵੇ ਸਿਰਫ ਚੁੱਕੀ ਤਾਂ ਕਾਬੂ ਆ ਸਕਦੇ। ਅਸੀਂ ਉੱਥੇ ਨਾਕਾਬੰਦੀ ਕੀਤੀ ਤਾਂ ਉੱਧਰੋਂ ਪਟਿਆਲੇ ਵੱਲੋਂ ਇਹ ਗੱਡੀ 'ਚ ਆ ਗਏ। ਗੱਡੀ 'ਚ ਤਿੰਨ ਬੰਦੇ ਇਹ ਮਿਲ ਗਏ, ਲਵਪ੍ਰੀਤ ਸਿੰਘ, ਮੁਹੰਮਦ ਇਰਸ਼ਾਦ, ਹੰਸਰਾਜ। ਤੇ ਇਹਨਾਂ ਦੇ ਕੋਲੋਂ ਡਿੱਗੀ 'ਚੋਂ ਪੰਜ ਬੈਟਰੀਆਂ ਬਰਾਮਦ ਹੋਈਆਂ। ਤੇ ਅੱਗੇ ਤਫਤੀਸ਼ ਜਾਰੀ, ਇਹਨਾਂ ਨਾਲ ਦੇ ਹੋਰ ਵੀ ਨੇ ਜਿਹੜੇ ਉਹਨਾਂ ਦੇ ਵੀ।
ਕੋਈ ਇਹਨਾਂ ਦੀ ਪੁਰਾਣੀ ਘੋਖ ਕੱਢੀ ਹੈ ਵੀ ਕੋਈ ਹੋਰ ਵੀ ਇਹਨਾਂ ਦੇ ਕੋਈ ਪਹਿਲਾਂ ਮੁਕੱਦਮੇ ਦਰਜ ਹੋਣ?
ਪੁਰਾਣੀ ਕੋਖ ਅਜੇ ਇਹਨਾਂ ਚੱਲ ਰਿਹਾ, ਰਿਕਾਰਡ ਖੰਗਾਲ ਕੇ ਪਤਾ ਲੱਗੇਗਾ ਵੀ ਕੀ ਹੈ ਇਹਨਾਂ ਦਾ।
ਵੈਸੇ ਵਾਸੀ ਕਿੱਥੇ ਦੇ ਨੇ ਰਹਿਣ ਵਾਲੇ ਇਹ?
ਵਾਸੀ ਲਵਪ੍ਰੀਤ ਸਿੰਘ ਹੈ ਗਲਾੜ ਦਾ। ਤੇ ਮੁਹੰਮਦ ਇਰਸ਼ਾਦ ਹੈਗਾ ਯੂਪੀ ਦਾ, ਇਹ ਹਾਲ ਢੁਆਣੇ ਰਹਿ ਰਹੇ ਕਿਰਾਏ ਤੇ। ਹੰਸਰਾਜ ਖਾਨੇ ਵਾਲ ਪਿੰਡ ਦਾ।
ਤੇ ਤੁਸੀਂ ਅੱਜ ਕੋਰਟ 'ਚ ਪੇਸ਼ ਕਰੋਗੇ ਇਹਨਾਂ ਨੂੰ?
ਹਾਂ, ਅੱਜ ਪਹਿਲਾਂ ਪੇਸ਼ ਕੀਤਾ ਸੀ, ਉਹਦੇ ਨਾਲ ਦੋ ਦਾ ਰਿਮਾਂਡ ਸੀ, ਰਿਮਾਂਡ ਖਤਮ ਹੈ ਜੀ, ਇਹਨਾਂ ਦਾ ਮੈਡੀਕਲ ਕਰਾ ਕੇ ਤੇ ਪੇਸ਼ ਕਰਾਂਗੇ।
ਠੀਕ।
ਹੋਰ।